ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਲੇਡੀਜ਼ ਰੇਲਵੇ ਦੀ ਚਪੇਟ 'ਚ ਆਉਣ ਦੇ ਨਾਲ ਮੌਤ ਹੋ ਗਈ ਤੇ ਉਹਦੇ ਬਾਰੇ ਕੀ ਜਾਣਕਾਰੀ ਹੈ ਜੀ?
ਹਾਂ ਜੀ, ਇਹ ਮੀਆਂਪੁਰ ਦੀ ਬੀਬੀ ਹੈਗੀ, ਹੁਣ ਸਾਨੂੰ ਪਤਾ ਲੱਗਾ। ਤੇ ਇਹ ਰੇਲਵੇ ਸਟੇਸ਼ਨ ਲਾਈਨ ਕ੍ਰਾਸ ਕਰਦੇ, ਪਲੇਟਫਾਰਮ 1 ਨੰਬਰ ਫਗਵਾੜਾ ਦੇ ਜਦੋਂ ਕ੍ਰਾਸ ਕਰ ਰਹੀ ਸੀ ਤਾਂ ਇਹ ਦਾਦਰ ਗੱਡੀ ਦੀ ਫੇਟ ਦੇ ਵਿੱਚ ਆ ਗਈ। ਲਪੇਟ ਦੇ ਵਿੱਚ ਆਉਣ ਕਰਕੇ ਜ਼ਖਮੀ ਹੋ ਗਈ। ਅਸੀਂ ਜ਼ਖਮੀ ਹਾਲਤ ਨੂੰ ਫਟਾਫਟ ਚੱਕਿਆ ਤੇ ਸਿਵਲ ਹਸਪੀਟਲ ਦਾਖਲ ਕਰਵਾਇਆ ਇੱਥੇ ਫਗਵਾੜੇ। ਇੱਥੇ ਕੁਛ ਟਾਈਮ ਇਹਨਾਂ ਨੇ ਫਸਟ ਏਡ ਵਗੈਰਾ ਦਿੱਤੀ, ਇਹ ਤੋਂ ਬਾਅਦ ਇਹਨਾਂ ਨੇ ਜਲੰਧਰ ਰੈਫਰ ਕਰਤਾ। ਜਲੰਧਰ ਇਹਦੀ 5 ਤਰੀਕ ਨੂੰ ਸ਼ਾਮ ਨੂੰ ਮੌਤ ਹੋ ਗਈ ਤੇ 6 ਤਰੀਕ ਅਸੀਂ ਉੱਥੋਂ, ਕਿਉਂਕਿ ਜਲੰਧਰ ਦਾ ਜਿਹੜਾ ਮਾਮਲਾ ਹੈਗਾ ਉਹ ਡਿਸਟ੍ਰਿਕਟ ਜਲੰਧਰ 'ਚ ਪੈ ਜਾਂਦਾ ਹੈ, ਇਹ ਜਿਹੜਾ ਫਗਵਾੜਾ ਹੈਗਾ ਕਪੂਰਥਲੇ 'ਚ ਹੈਗਾ। ਅਸੀਂ 5-6 ਤਰੀਕ ਨੂੰ ਉੱਥੋਂ ਜਿਹੜੀ ਬਾਡੀ ਸ਼ਿਫਟ ਕਰਾਈ। ਸਾਨੂੰ ਜਦੋਂ ਪਤਾ ਲੱਗਿਆ ਵੀ ਇਹ ਬੀਬੀ ਦਾ ਨਾਂ ਰਾਜ ਰਾਣੀ ਹੈ, ਵਾਈਫ ਆਫ ਪਰਮਜੀਤ ਰਾਮ, ਪਿੰਡ ਮੀਆਂਪੁਰ, ਥਾਣਾ ਰਾਵਲਪਿੰਡੀ ਤੇ ਤਹਿਸੀਲ ਫਗਵਾੜਾ ਤੇ ਡਿਸਟ੍ਰਿਕਟ ਕਪੂਰਥਲਾ ਦੀ ਹੈਗੀ ਆ। ਹੁਣ ਅਸੀਂ ਇਹਦਾ ਪੋਸਟਮਾਰਟਮ ਕਰਾਇਆ।
ਇਹ ਕਿੰਨੇ ਚਿਰ ਤੋਂ ਲਾਪਤਾ ਸੀ ਜੀ?
ਲਾ 5 ਤਰੀਕ ਨੂੰ ਇਹ ਘਰੋਂ ਆਈ ਆ, 5 ਤਰੀਕ ਨੂੰ ਇਹ ਘਰੋਂ ਆਈ ਆ।
ਕੋਈ ਮਤਲਬ ਘਰਦਿਆਂ ਤੋਂ ਪਤਾ ਕੀਤਾ ਵੀ ਇਹ ਡਿਪਰੈਸ਼ਨ ਸੀ ਜਾਂ ਕੋਈ ਗੱਲਬਾਤ ਸੀ ਜੀ?
ਹਾਂ, ਇਹ ਇਹਨਾਂ ਦੇ ਹਸਬੈਂਡ ਦੀ ਦੱਸਦੇ ਆ ਵੀ ਡੈਥ ਹੋਈ ਨੂੰ ਹੋ ਗਏ 3-4 ਕੁ ਮਹੀਨੇ ਪਹਿਲਾਂ, 2 ਮਹੀਨੇ ਪਹਿਲਾਂ, ਹਾਂ, 2 ਕੁ ਮਹੀਨੇ ਪਹਿਲਾਂ ਡੈਥ ਹੋਈ ਹੈ ਦੱਸਦੇ ਨੇ ਇਹ। ਤੇ ਉਹ ਤੋਂ ਬਾਅਦ ਇਹ ਬੇਟਾ ਇਹਨਾਂ ਦਾ ਵਿਦੇਸ਼ ਰਹਿੰਦਾ, ਦੁਬਈ ਦੇ ਵਿੱਚ ਕੰਮਕਾਰ ਕਰਦਾ, 2 ਕੁ ਮਹੀਨਿਆਂ ਤੋਂ ਗਿਆ। ਤੇ ਬਾਕੀ ਡਿਪਰੈਸ਼ਨ ਪਰਿਵਾਰਾਂ ਦੇ ਜਦੋਂ ਜੀਵਨ ਸਾਥੀ ਚੱਲ ਜੇ ਤਾਂ ਡਿਪਰੈਸ਼ਨ ਤਾਂ ਪਰਿਵਾਰ ਦੇ ਵਿੱਚ ਬਜ਼ੁਰਗ ਨੂੰ ਹੋ ਹੀ ਜਾਂਦੀ ਆ। ਤੇ ਹੋਰ ਕੋਈ ਇਦਾਂ ਦੀ ਗੱਲ ਸਾਹਮਣੇ ਨਹੀਂ ਆਈ, ਕੋਈ ਪਰਿਵਾਰ ਦੇ ਵਿੱਚ ਕੋਈ ਇਦਾਂ ਦੀ ਗੱਲਬਾਤ ਨਹੀਂ। ਠੀਕ ਆ, ਬੜਾ ਵਧੀਆ ਪਰਿਵਾਰ ਹੈਗਾ।
ਪਿੰਡ ਦੇ ਸਰਪੰਚ ਸਾਡੇ ਨਾਲ ਮੌਜੂਦ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਜੋ ਕਿ ਟ੍ਰੇਨ ਦੇ ਵਿੱਚ ਆਉਣ ਦੇ ਨਾਲ ਹੋਈ ਮੌਤ, ਦਰਦਨਾਕ ਮੌਤ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਜੋ ਵੀ ਹੋਇਆ ਬਹੁਤ ਮੰਦਭਾਗੀ ਘਟਨਾ ਆ। ਅਸੀਂ ਤਕਰੀਬਨ 5 ਤਰੀਕ ਤੋਂ ਇਹਦੀ ਮਾਤਾ ਦੀ ਭਾਲ ਕਰ ਰਹੇ ਸੀ, ਸਾਰਾ ਪਿੰਡ ਔਰ ਰਿਸ਼ਤੇਦਾਰ ਵੀ ਸਾਰੇ। ਸਾਨੂੰ ਨਹੀਂ ਪਤਾ ਲੱਗਾ, ਫਿਰ ਅਸੀਂ ਥਾਣਾ ਰਾਵਲਪਿੰਡੀ ਰਿਪੋਰਟ ਵੀ ਕੀਤੀ ਹੈ। ਸਾਨੂੰ ਕੱਲ੍ਹ ਹੀ ਪਤਾ ਲੱਗਾ, ਐਸਐਚਓ ਸਾਹਿਬ ਨੇ ਸਾਨੂੰ ਕਾਲ ਕੀਤੀ ਹੈ, ਅਸੀਂ ਇਹਨਾਂ ਨਾਲ ਸੰਪਰਕ ਕੀਤਾ, ਬਾਅਦ ਵਿੱਚ ਆ ਕੇ ਦੇਖਿਆ ਤਾਂ ਮਾਤਾ ਦੀ ਮੌਤ ਹੀ ਹੋ ਚੁੱਕੀ ਸੀ ਜਦੋਂ ਅਸੀਂ ਇੱਥੇ ਆਏ ਹਾਂ। ਤੇ ਪਰ ਹੋਇਆ ਬਹੁਤ ਮਾੜਾ ਜੀ ਜੋ ਵੀ।
ਕਿੰਨੇ ਸਾਲ ਦੇ ਸੀ?
55 ਕੁ ਸਾਲ ਦੇ ਸੀ ਜੀ ਕਰੀਬ।
ਤੇ ਘਰੋਂ ਠੀਕ ਠਾਕ ਸੀ ਜਾਂ ਕੋਈ ਘਰੋਂ ਘਰਦਿਆਂ ਤੋਂ ਵੱਲੋਂ ਤੋਂ ਕੋਈ ਜ਼ੋਰ ਤਾਂ ਨਹੀਂ ਸੀ ਕਿਸੇ ਗੱਲ ਦਾ?
ਘਰੋਂ ਠੀਕ ਸੀ ਜੀ। ਘਰ ਨਹੀਂ ਸੀ ਜੀ ਕੋਈ ਵੀ, ਬੇਟੀ ਆਪਣੇ ਘਰ ਹੈ।
ਅੱਛਾ ਜੀ।
ਬੇਟਾ ਵਿਦੇਸ਼ ਹੈ, ਹਸਬੈਂਡ ਦੀ 2 ਕੁ ਮਹੀਨੇ ਪਹਿਲਾਂ ਡੈਥ ਹੋ ਗਈ ਹੈ।
ਇਕੱਲੇ ਰਹਿ ਰਹੇ ਸੀ?
ਨਹੀਂ, ਨੂੰਹ ਸੱਸ ਸੀਗੀਆਂ ਦੋ ਜਣੇ, ਇਕੱਲੇ ਆਪ ਹੀ।
ਠੀਕ।